ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਤੇ ਅੱਜ ਮੁੱਲਾਂਪੁਰ ਮੇਲੇ ਤੇ ਖੜੇ ਸੀ ਬਾਈ, ਦੁੱਧ ਚਵਾਈ ਮੇਲਾ, ਤੇ ਆਹ ਬਾਈ ਹੁਣੀ ਆਪਣੇ ਨਾਲ ਸੀਗੇ। ਇਹਨਾਂ ਨੂੰ ਤਿੰਨ ਮਹੀਨੇ ਹੋਏ ਆ ਫਾਰਮ ਕਰੇ ਨੂੰ ਤੇ ਤਿੰਨ ਮਹੀਨਿਆਂ ਦੇ ਵਿੱਚ ਇਹਨਾਂ ਨੇ ਇੰਨੀ ਕੁ ਤਿਆਰੀ ਕਰੀ ਆ, ਮੰਨ ਲਾ ਵੀ ਇਹਨਾਂ ਦੀ ਬੱਕਰੀ ਅੱਜ ਪੋਜੀਸ਼ਨ ਤੇ ਆਈ ਆ, ਠੀਕ ਹੈ, ਨੰਬਰਾਂ ਤੇ ਆਈ ਆ ਦੁੱਧ ਚਵਾਈ ਮੁਕਾਬਲੇ ਦੇ ਵਿੱਚ, ਤੇ ਤਿੰਨ ਮਹੀਨਿਆਂ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਹੈ। ਬਾਕੀ ਬਾਈ ਆਪਣੇ ਨਾਲ ਰਿਆਸਤ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਹਾਲ ਆ ਵੀਰੇ ਰਿਆਸਤ?
ਬਹੁਤ ਵਧੀਆ ਕਾਲੇ ਬਾਈ, ਸਭ ਤੋਂ ਪਹਿਲਾਂ ਧੰਨਵਾਦ ਕਰਦਾ Bawa Goat Farm ਵੀ ਵੱਧ ਤੋਂ ਵੱਧ ਜੋ ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚਾਉਂਦੇ ਆ।
ਠੀਕ ਠਾਕ ਹੋ? ਜੀ
ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਵੀਡੀਓ ਨੂੰ।
ਧੰਨਵਾਦ।
ਮੈਂ ਬਾਈ ਦਾ ਜਿਵੇਂ ਇਹਨਾਂ ਨੇ ਤਿੰਨ ਮਹੀਨੇ, ਸਿਰਫ ਤਿੰਨਾਂ ਮਹੀਨਿਆਂ 'ਚ ਬੰਦੇ ਨੇ ਕਿੰਨੀ ਮਿਹਨਤ ਕੀਤੀ। Gurdit Goat Farm Barmi Raikot ਤਹਿਸੀਲ ਦੇ ਵਿੱਚ ਪਿੰਡ ਆ।
ਜੀ। ਠੀਕ ਹੈ ਜੀ।
ਤੇ ਯਾਨੀ ਕਿ ਇਹਨਾਂ ਵੀ ਵਧਾਈ ਦੇ ਪਾਤਰ ਵੀ ਬੰਦੇ ਨੇ ਮਿਹਨਤ ਕੀਤੀ ਥੋੜੇ ਸਮੇਂ ਦੇ ਵਿੱਚ। ਜੇ ਬੰਦਾ ਮਿਹਨਤ ਕਰੇ ਬੰਦਾ ਤਰੱਕੀ ਪਾ ਸਕਦਾ ਵਾ।
ਥੋੜੇ ਸਮੇਂ, ਬਿਲਕੁਲ ਜੀ, ਬਿਲਕੁਲ।
ਹੁਣ ਇਹਨਾਂ ਨੇ ਘੱਟੋ ਘੱਟ ਮਹੀਨਾ ਹੋ ਗਿਆ ਸੀ ਬੱਕਰੀ ਸਾਂਭਦੇ ਨੂੰ, ਇਹਨਾਂ ਦੀ ਬੱਕਰੀ ਪੋਜੀਸ਼ਨ ਦੇ ਵਿੱਚ ਆ ਗਈ ਹੈ, ਇਨਾਮ ਜਿੱਤੀ, ਰਕਮ ਨਗਦ ਰਾਸ਼ੀ ਔਰ ਕੱਪ ਦੇ ਨਾਲ।
ਠੀਕ ਹੈ ਜੀ, ਠੀਕ ਹੈ।
ਹਾਂ, ਯਾਨੀ ਕਿ
ਜੇ ਮੰਨ ਲਓ ਕਿ ਚੱਲੋ ਵੀ ਜੇ ਥੋੜੀ ਜਿਹੀ ਹੋਰ ਮਿਹਨਤ ਹੁੰਦੀ, ਮੰਨ ਲਓ ਸਾਲ ਜਾਂ ਅੱਠ ਦਸ ਮਹੀਨਿਆਂ ਦੀ ਮਿਹਨਤ ਹੁੰਦੀ ਤਾਂ ਹੋਰ ਵੀ ਵਧੀਆ ਨੰਬਰਾਂ ਤੇ ਆਉਣੀ ਸੀ ਨਾ ਫੀਮੇਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ,
ਤੇ ਬਹੁਤ ਵੱਡੀ ਗੱਲ ਆ, ਜਿਵੇਂ ਤਿੰਨ ਹਾਂ ਜਿਵੇਂ ਤਿੰਨ ਮਹੀਨਿਆਂ ਦੇ ਵਿੱਚ ਨੰਬਰਾਂ ਤੇ ਪੋਜੀਸ਼ਨ ਤੇ ਬੱਕਰੀ ਆਈ ਹੈ ਤਾਂ ਬਹੁਤ ਵੱਡੀ ਗੱਲ ਆ।
ਬਹੁਤ ਵੱਡੀ ਗੱਲ ਹੈ ਜੀ।
ਤੇ ਮੁਬਾਰਕਾਂ ਵੀਰ ਨੂੰ ਨਾ, ਇਸੇ ਤਰ੍ਹਾਂ ਹੋਰ ਵੀ ਜਿਹੜੀ ਆ ਤਿਆਰੀ ਕਰੋ।
ਮੁਬਾਰਕ ਹੈ ਜੀ, Gurdit Goat Farm.
Gurdit Goat Farm Barmi ਹੈ ਨਾ ਜੀ?
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ ਵੀਰੇ, ਤੇ ਮਿਲਦੇ ਆ ਕਿਸੇ ਹੋਰ ਵੀਡੀਓ ਵਿੱਚ। ਧੰਨਵਾਦ ਜੀ।